ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਆ ਅੱਜ ਲਾਵਾਂਗੇ ਬੱਚਿਆਂ ਦੇ ਰੰਗ ਆਪਾਂ ਤੈਨੂੰ।
ਥੰਬ ਨਾ ਖਰਾਬ ਹੋ ਜਾਣ ਇਹਨਾਂ ਦੇ, ਦੇਖ ਕੇ ਫੜੀ ਲਿਆ। ਪਹਿਲਾਂ ਦਿਖਾ ਬੱਚਿਆਂ ਨੂੰ, ਕੋਲ ਨੂੰ ਕਰ।
ਅੱਖਾਂ ਅੱਖਾਂ ਦਿਖਾ ਦੇ ਵੀਰੇ।
ਲੈ ਵੀਰੇ, ਕਾਣੇ ਵਾਲੇ ਦਾ ਪੱਠਾ ਇਹ।
ਖੱਟੀਆਂ ਦੇ ਆਪਣੇ।
ਇੱਧਰ ਨੂੰ ਕਰ ਅਮਨ, ਸਹੀ ਨਹੀਂ ਆਉਂਦੀ ਉਰੇ, ਸਹੀ ਆ।
ਅੱਖਾਂ ਦਿਖਾਉਣ।
ਖੱਟੀਆਂ ਕਰੂ ਵੀਰੇ, ਹਲੇ ਕੱਚੀਆਂ ਪੀਲੀਆਂ ਜਿਹੀਆਂ ਨੇ ਇਹਦੀਆਂ। ਦਿਖਾਈ ਇਹਦੇ ਪੱਲੇ ਪੁੱਲੇ। ਇਹ ਨਵੇਂ ਬਚੇ ਨੇ, ਥੱਲੇ ਕਰੀ ਜਾਂਦਾ ਪੱਲਾ।
ਥੱਲੇ ਤੈਨੂੰ ਵੀਰੇ ਦੱਸਿਆ।
ਹਾਂ, ਲਓ ਜੀ, ਆ ਦੋ ਕੰਨੀਆਂ ਮੋੜ ਗਿਆ ਸਿਰੇ ਵਾਲੀਆਂ ਬਾਈ ਪਿੰਜਰੇ 'ਚ, ਫਿਰ ਅਸੀਂ ਵੀ ਨਹੀਂ ਲੋਟ ਕਰੀਆਂ। ਮੈਂ ਕਿਹਾ ਚੱਲ ਕੋਈ ਨਹੀਂ। ਕੈ ਨੰਬਰ ਠੱਲ ਪਾਤੀ ਇਹਦੇ ਲਈ ਲਿਖ ਦਈਏ।
38 ਨੰਬਰ ਠੱਲ ਹੈ ਵੀਰੇ।
38 ਨੰਬਰ ਆ, ਲਿਆ ਬਾਈ ਲਿਖ ਦਈਏ ਮਾੜਾ ਜਿਹਾ।
ਪਹਿਲਾਂ ਰੰਗ ਲਾ ਲਈਏ।
ਰੰਗ ਲਾ ਦਈਏ ਪਹਿਲਾਂ ਨਾ
ਕਾਲੀ ਪੂੰਛ ਕਰਨੀ ਆ।
ਜੀ ਬਾਈ। ਪਹਿਲਾਂ ਕਬੂਤਰ ਦਿਖਾ ਦੇ, ਰੰਗੇ ਦਿਖਾ ਦੇ। ਲਿਆ, ਚੌੜੀ ਫੱਟੀ ਮਾਰਤੀ ਵੀਰੇ ਇਹਦੇ, ਹਰੀ ਬਚਾ ਹੀ ਆ। ਲਿਆ ਦਿਖਾ ਕੇ ਇਹ ਜਿਹਾ ਬਚਾ।
ਅੱਖਾਂ ਅੱਖਾਂ ਦਾ।
ਘੁਮਾ ਇਹਨੂੰ। ਲਓ ਜੀ, ਇਹ ਵੀ ਖੱਟੀਆਂ ਅੱਖਾਂ ਦਾ ਹੋਊਗਾ ਵੀਰੇ ਹਲੇ।
ਸਾਰੀ ਖੱਟੀਆਂ ਦੇ।
ਹਾਂ, ਇੱਧਰ ਕਰ ਅਮਨ, ਇੱਧਰ ਨੂੰ ਸਾਫ਼ ਨਹੀਂ ਆਉਂਦਾ, ਘੁੰਮ ਜਾ। ਹਾਂ, ਲਓ ਜੀ, ਰਿੰਗ ਦੇਖਿਓ ਵੀਰੇ ਜੇ ਦਿਖਾ ਤੇ ਇਹਨੇ ਬਹੁਤ ਸੋਹਣੇ। ਐ ਨਹੀਂ ਫੜੀ ਹੁੰਦਾ ਪੁੱਤੇ, ਨਹੀਂ ਐ ਨਹੀਂ ਖੜਦੇ ਤਾਂ ਐਵੇਂ ਹੀ ਖੜਦੇ ਨੇ। ਲਓ ਜੀ, ਦਿਖਾ ਇਹਦੇ ਪੱਲੇ ਖੋਲ ਕੇ। ਇੱਧਰੋਂ ਤਾਂ ਰੰਗ ਲੱਗਿਆ ਹੋਇਆ ਤਾਂ ਇੱਕ ਆਣਾ। ਲਓ ਜੀ, ਪੈਰ ਦਿਖਾਈ ਅਮਨ ਇਹਦੇ। ਇਹ ਆਪਣੇ ਵੀਰੇ ਕਾਣੇ ਵਾਲੇ ਨੇ, ਜਿਹੜੇ ਤੁਹਾਨੂੰ ਕਾਣੇ ਵਾਲੇ ਆਪਾਂ ਕਹਿੰਦੇ ਆ, ਉਹਦੇ ਬਚੇ ਨੇ ਦੋਏ। ਆ ਲਓ, 12 ਨੰਬਰ ਠੱਲ ਪਾਤੀ ਇਹਦੇ। ਲਿਆ ਛੱਡ ਇਹਨੂੰ, ਛੱਡ।
ਕਾਲੀਆਂ ਅੱਖਾਂ
ਲਓ ਜੀ ਵੀਰੇ, ਇਹਦੇ ਵੀ ਲਾਉਣ ਲੱਗਿਆ ਰੰਗ।
ਆਪਣੀ ਪੱਟੀ।
ਇੱਕ ਦਿਨ ਉੱਡ ਗਈ ਸੀਗੀ, ਸਿੱਧੀ ਆਈ ਆ ਜਮਾਂ ਹੀ, ਕਾਲੀ ਨੋਕ ਵਾਲੀ ਆ।
ਸ਼ਾਖੀ।
ਲੈ ਲਾਈ ਇਹਦੇ। ਲਓ ਜੀ, ਲਾਤਾ ਵੀਰੇ ਇਹਦੇ ਹਰਾ ਰੰਗ, ਜਿਵੇਂ ਪਹਿਲਾਂ ਦੀ ਉਵੇਂ ਹੀ ਹੁਣ ਲਾਤਾ, ਬਸ ਉਹ ਕੱਛ 'ਚ ਨਹੀਂ ਲਾਇਆ। ਲਿਆ ਹੁਣ ਸੁਕਾਈ, ਉਰੇ ਹਨੇਰਾ ਵਾਲਾ ਆਉਂਦਾ, ਦੀਂਦਾ ਨਹੀਂ ਲੋਟ।
ਚੱਲ ਬਈ ਉੱਠ ਹੁਣ।
ਖੜਾ ਹੋ ਕੇ ਦਿਖਾ। ਆ ਲਓ ਜੀ, ਲਿਆ ਬਈ ਸੁਕਾ ਦਈਏ ਡਰਿੱਲ ਨਾਲ ਬਈ, ਸੁਕਾ ਦਈਏ। ਲਓ ਜੀ ਵੀਰੇ, ਇੱਕ ਆ ਇਹਦੇ ਵੀ ਲਾਉਣਾ ਰੰਗ। ਕਾਲਸਰੀ ਕਬੂਤਰੀ ਆ। ਇਹਦੀ ਪੂੰਛ ਤੇ ਲੱਪਾ ਉੱਪਰ ਆ, ਇਹਦੇ ਥੱਲੇ ਨਹੀਂ ਆਇਆ, ਉੱਪਰ ਆ ਗਿਆ ਭਰਾ, ਥੱਲੇ ਵੀ ਆ ਗਿਆ ਤੇ ਹੁਣ ਪਹਿਲਾਂ ਬਚੇ ਹੁੰਦੇ। ਤੇਰੀ ਨਿਕਲ ਗਈ ਤੇ ਹੱਥ 'ਚੋਂ, ਕੌੜ ਵਾਲੇ ਨੇ ਇਹ।
ਤੇਰੀ ਮਾਂ ਨਿਕਲ ਗਈ
ਲੈ ਮਨ ਫੜ, ਦਿਖਾਈ ਮਾੜਾ ਜਿਹਾ ਇਹਦੇ ਪੱਲੇ ਪੁੱਲੇ।
ਛੱਡਣਾ ਬਈ ਲਾਲ ਖੱਟੀਆਂ ਦੀ। ਖੜ ਜਾ।
ਲਓ ਜੀ ਬਾਈ, ਹੁਣ ਇਹਦੇ ਪੱਲੇ ਸਹੀ ਨੇ ਜਮਾਂ ਹੀ। ਇਹਨੂੰ ਡਾਵਾਂਗੇ ਹੁਣ ਅਸੀਂ। ਲਓ ਜੀ, ਲੈ ਲਾ ਦਈਏ ਰੰਗ ਇਹਦੇ। ਮਾਰਤੀ ਇਹਦੇ ਫੱਟੀ ਬਾਈ ਗੁਲਾਬੀ।
ਰੰਗ ਡਾੜ ਕਰਦੇ ਉੱਡ ਜਾਂਦੇ ਆ ਰੰਗ ਜਿਹੜੇ।
ਲਿਆਓ।
ਕਾਲੇ ਖੰਭ ਨੇ ਇਹਦੇ, ਆਹ ਦੇ ਪੱਲੇ 'ਚ ਵੀ ਖੰਭ ਆ ਕਾਲਾ, ਰੰਗ ਲੱਗ ਗਿਆ ਉਹਦੇ ਤੇ। ਬਹੁਤ ਉੜੇ ਨੇ ਇਹਦੇ ਭੈਣ ਭਾਈ ਆਪਣੇ ਕੋਲ। ਇਹ ਵੀ ਬਚਾ ਹੁੰਦਾ ਦਿਨੇ ਕਰਦੀ ਤੀ। ਜਦ ਆਪਾਂ ਕੁੱਬੇ ਖੋ ਕੇ ਆਏ ਆ, ਦੋ ਫੇਰੇ ਰੋਕ ਲਏ ਸੀਗੇ। ਲਓ ਵੀਰੇ, ਇੱਕ ਆ ਨਵਾਂ ਬੱਚਾ ਹੁਣ ਦਾ। ਇਹਦੇ ਫਿਣਸੀ ਹੋ ਗਈ ਤੀ ਚੁੰਝ ਤੇ, ਹੁਣੇ ਠੀਕ ਹੋਈ ਆ, ਪਰ ਬੱਚਾ ਚੰਗਾ ਬਹੁਤ ਆ। ਜਿਹੜਾ ਸ਼ਾਹ ਅੱਖਾਂ ਆਪਣਾ ਬਾਜੀ ਜਿੱਤਿਆ ਤੀ ਉਹਦੀ ਭੈਣ ਆ ਤੇ ਜੈਪੁਰੇ ਵਾਲੇ ਦਾ ਭਾਈ ਆ ਕਬੂਤਰੀ ਦਾ। ਐਤਕੀ ਕੱਢਿਆ ਵੀਰੇ, ਆ ਚੁੰਝ ਅੱਧੀ ਹੋ ਰਹਿ ਗਈ, ਉਤਲੀ ਦਾਣੇ ਚੁਗਦਾ ਬਸ ਇੰਨਾ ਕੁ। ਬਹੁਤ ਚੰਗਾ ਬੱਚਾ ਦੇ। ਲੈ ਬਾਈ, ਇਹਨੂੰ ਅੱਜ ਹੀ ਪਾਉਣਾ, ਲੈ ਪਾ ਦਈਏ। ਲਓ ਜੀ ਵੀਰੇ, ਉਹ ਟੰਗ ਤੇ ਮੁੰਡੇ ਨੇ ਤੇ ਆਹ ਟੰਗਣੇ ਨੇ ਹੋਰ ਦੋ। ਆਹ ਵੀ ਟੰਗ ਤੀ ਅਮਨ। ਲਓ ਜੀ, ਇੱਕ ਚੋਬਰ ਆ ਗਿਆ ਅੱਜ ਨਵਾਂ। ਲਿਆਓ ਬਾਈ, ਅਰਸ਼ ਨੂੰ ਕਰ ਦਵਾਂ ਯਾਰ ਅੰਦਰ, ਮੈਂ ਜਾਣਾ ਮੋਟਰ ਤੇ ਨੂੰ। ਲਓ ਜੀ ਬਾਈ ਜੀ, ਖੋਲ ਤੇ ਕਬੂਤਰ ਆਪਾਂ ਬਾਹਰ, ਫਿਰਦੇ ਨੇ ਮਿੱਟੀ ਖਾਂਦੇ ਵਧੀਆ ਨਜ਼ਾਰੇ ਨਾਲ। ਮੀਂਹ ਵਾਲੀ ਮਿੱਟੀ ਵੱਧ ਖਾ ਕੇ ਖੁਸ਼ ਨੇ ਭਰਾ। ਆਹ ਦੇ ਸਾਰੇ ਜਿਹੜੇ ਵੱਡੇ ਕਬੂਤਰ ਨੇ ਆਪਣੇ ਇਹ। ਆਹ ਗੋਲਾ ਵੀ ਆ ਗਿਆ ਤੀ ਸ਼ੂਟ ਮਾਰ ਕੇ ਇੱਕ ਲੱਖ ਤੇ ਇੱਕ ਕਬੂਤਰ ਉਹ ਬੈਠਾ ਆਪਣਾ ਕਾਲ ਸਿਰਾ, ਹਰੀ ਟੌਰੀ ਕਰੀ ਹੋਈ ਆ ਉਹਦੀ ਪੂੰਛ ਜੀ, ਹਰੀ ਪੂੰਛ ਆ। ਉਹਦੇ ਹੁਣ ਇਹਨੂੰ ਝਾਕਦਾ ਵੀ ਨਹੀਂ ਦਾਣਿਆਂ ਕੰਨੀ ਨੂੰ। ਓਏ ਆਓ, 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 ਚੱਕ ਲੈ, ਚੱਕ ਲੈ ਸਿਰ। ਹੈਂ। ਲੈ ਬਾਈ ਦੇਖੀਏ ਯਾਰ। ਵਾਹਿਗੁਰੂ ਸਤਿਨਾਮ। ਮਾੜਾ ਜਿਹਾ ਗਿੱਲਾ ਹੋ ਗਿਆ ਮੂਹਰਿਓਂ। ਚੱਲ ਕੋਈ ਨਹੀਂ, ਆਹ ਖੁੱਡਾ ਸਾਫ਼ ਕਰ ਦਾਂਗੇ ਨਾਲੇ ਅੱਜ। ਅੱਜ ਤਾਂ ਨਹੀਂ ਹੋਣਾ ਬਾਈ, ਅੱਜ ਹਰਾ ਹੁਰਾ ਵੱਢ ਕੇ ਲਾਉਣਾ। ਨਹੀਂ, ਕੱਲ੍ਹ ਨੂੰ ਕਰਾਂਗੇ ਪੁੱਤ, ਹਨਾ? ਨਾਲੇ ਆਹ ਜਿਹੜਾ ਪਹਿਲਾਂ ਦੋ ਥੈਲੇ ਪਏ ਨੇ, ਉਹ ਵੀ ਲੈ ਜਾਂਗੇ ਚੱਕ ਕੇ ਕੂੜੇ ਕਾੜੇ ਦੇ। ਲਓ ਜੀ। ਚੱਲ ਏ ਪੁੱਤਰੀਏ, ਬਾਹਰ ਨਾ ਆ ਜੀਂ, ਉਦਣ ਮਸੀਂ ਫੜੀਆਂ, ਗਿੱਜੀ ਵੀ ਨਹੀਂ ਹੋਈ। ਵੈੜੀ ਦਿਖਾਵਾਂ ਤੈਨੂੰ? ਲਿਆਉਣਾ। ਬਾਈ ਦੇਖ ਲਓ।
ਹਾਂ।
ਕਿਹੜੀ ਵੈੜੀ ਹੈ ਇਹ?
ਇਹ ਵੈੜੀ ਚਿੱਟੀ ਕਾਲੀ ਦੀ।
ਹਾਂ, ਸਾਫ਼ ਨਹੀਂ ਆਉਂਦੀ, ਐ ਨੂੰ ਕਰਕੇ ਦਿਖਾਉਣਾ। ਪੂਰਾ ਹਨੇਰਾ ਜਿਹਾ ਨਾ ਮੀਂਹ ਕਰਕੇ ਨਾ ਉਹਨੂੰ। ਲਓ ਜੀ ਬਾਈ ਜੀ, ਕਰੋ ਚੈੱਕ ਭਰਾ। ਇੱਧਰੋਂ ਵੀ ਵੈੜ ਅੱਖ 'ਚ, ਇੱਧਰੋਂ ਵੀ। ਲਓ ਜੀ, ਇਹਦੀ ਮਾਂ ਦੇ ਵੀ ਵੈੜ ਆ ਤੇ ਇਹਦੀ ਮਾਸੀ ਵੀ ਵੈੜੀ ਆ। ਇਹਦੀ ਮਾਂ ਜਿਹੜੀ ਇੱਕੋ ਝੋਲੀ ਦੇ ਆ, ਗਾਹਾਂ ਇਹ ਕੱਢੀ ਔਕਣ। ਇਹਨਾਂ ਦੇ ਮਾਂ ਭੈਣਾਂ ਮਾਵਾਂ ਵੀ ਦਿਖਾਉਣਾ ਦੋਏ ਮੈਂ ਤੁਹਾਨੂੰ, ਮਾਂ ਔਰ ਮਾਸੀ ਇਹਦੀ।
ਲਓ ਜੀ ਨੋਨੀ ਬਾਈ, ਦੇਖ ਲਓ ਤੁਸੀਂ ਵੀ ਦੋਨੇ ਬੈੜੀ। ਆਹ ਖੱਟੀਆਂ ਦੀ ਬੈੜੀ, ਆਹ ਚਿੱਟੀਆਂ ਦੀ ਬੈੜੀ।
ਆ ਚਿੱਟੀਆਂ ਦੀ ਬੈੜੀ,
ਇਹਦੀ ਅੱਖ ਇੱਕ ਚਾਹੀ ਜਟਾਂਕ ਘੱਟ ਰਹਿ ਗਈ। ਦਿਖਾ ਦੇ ਪੁੱਤ, ਦਿਖਾ ਦੇ। ਆਹ ਲਓ ਜੀ, ਇਹਦੇ 'ਚ ਵੀ ਹੈਗੀ ਆ, ਇਹਦੇ ਵੀ ਐਵੇਂ ਆ ਜਿੱਦਾਂ।
ਕਿਹੜੀ ਚ?
ਦੋਏ ਭੈਣਾਂ ਨੇ ਬਾਈ ਆਪਣੇ ਕੋਲ।
ਇਹ
ਇਹ ਮੀਰਾਬ ਕਬੂਤਰਾਂ ਦੀ ਵੀਰੇ ਮਿਸ ਆ, ਪਿਓਰ ਨਹੀਂ ਕਿ ਐਵੇਂ ਆਪਾਂ ਤੁਹਾਨੂੰ ਝੂਠ ਮਾਰੀਏ। ਮੀਰਾਬ ਦੀ ਮਿਸ ਆ। ਆਹ ਤਾਂ ਆਪਾਂ ਬਾਜੀ ਵੀ ਛੱਡੀ ਤੀ, ਆ ਉਤਲੀ ਬਚਾ ਹੁੰਦੀ, ਇਹ ਬਹਿ ਗਈ 4 ਕੁ ਵਜੇ। ਉਹ ਸਾਲ ਬਾਜੀਆਂ ਮੁੱਕਦੀਆਂ ਤੀ 3, 3:30, 4 ਵਜੇ। ਉੱਥੇ ਬਾਹਰ ਰੌਲਾ ਹੀ ਪਾ ਲਿਆ ਉਹਨਾਂ ਨੇ, ਪਤਾ ਨਹੀਂ ਕਾਹਤੇ ਕਬੂਤਰ ਨਹੀਂ ਕੱਟ ਹੋਏ ਉਹਨਾਂ ਤੋਂ। ਆ ਜਿਹੜੇ ਸਾਲ ਮੋਰ ਬਾਈ ਜਿੱਤਿਆ 22 ਚ, ਤੇ ਫਿਰ ਆਥਣੇ ਵੀ 7 ਵਜੇ ਵੀ 10 11 ਕਬੂਤਰ ਸ਼ਾਮਲ ਕਰਤੇ। ਲਓ ਜੀ, ਇਹ ਮੂਹਰਿਓਂ ਭਾਰੇ ਨੇ ਬਾਈ, ਮਗਰੋਂ ਹੌਲੇ ਨੇ ਜੀ। ਬਾਈ ਦੋ ਬੱਚੇ ਆ ਨੇ। ਆਹ ਤਾਂ ਮੈਨੂੰ ਲੱਗਦਾ ਮੈਂ ਕੱਲ੍ਹ ਵੀ ਦਿਖਾਏ ਸੀਗੇ। ਪਪਾਈਓ ਨਹੀਂ ਹੈ ਨਾ ਉਹ ਜੀ। ਬਾਈ ਦੋ ਬੱਚੇ ਆ ਨੇ, ਇਹਨਾਂ ਨੂੰ ਵੀ ਛੱਡੀਏ, ਇਹ ਤਾਂ ਵਿਚਾਰੇ ਦੇ ਜ਼ਖਮ ਕਰਤੇ। ਲਓ ਛੱਡੀਏ, ਨਾਲੇ ਦਾਣੇ ਰੱਖ ਦਈਏ ਇਹਨਾਂ ਨੂੰ। ਲਓ ਜੀ ਵੀਰੇ, ਕਾ ਬੱਚਾ ਘਾਣੇ ਵਾਲਿਆਂ ਦਾ ਇੱਕ ਜਾਉਣਾ ਯਾਰ, ਸਾਡਾ ਟਾਈਮ ਹੀ ਨਹੀਂ ਤੇ ਕਈ ਦਿਨ ਹੋ ਗਏ ਖੇਤ 'ਚ ਕੰਮ ਨਹੀਂ ਸੀ ਮੁੱਕਦਾ, ਨਾ ਵੀਡੀਓ ਪਈ ਆ ਵੀਰੇ। ਤਾਂ ਹੀ ਇਹਨੇ ਝੜ ਕੇ ਸਿਰ ਤੇ ਜਾਂ ਤਾਂ ਦੋ ਕੁ ਛਿੱਟ ਜੋ ਦੋ ਚਾਰ ਜਿਉਂ ਜੇ ਰੱਖ ਜੂ ਕਾਲੀ ਨੋਕ, ਜਾਂ ਫਿਰ ਜਮਾਂ ਹੀ ਚਿੱਟਾ ਹੀ ਹੋ ਜੂ। ਚਿੱਟਾ ਨਹੀਂ ਹੁੰਦਾ ਇਹ, ਰੱਖੂ ਬਾਈ ਛਿੱਟ। ਹਾਂ ਵੀਰੇ, ਰੱਖ ਤੇ ਇੱਧਰ ਤਾਂ ਦਾਣੇ। ਜਿਹੜੇ ਉੱਡਣ ਵਾਲੇ ਕਬੂਤਰ ਨੇ ਆ ਨੇ ਆਪਣੇ ਕੋਲ ਇੰਨੇ ਕੁ।
ਉਹ ਮੱਝ ਕੀ ਆ?
ਮਾਜੂ ਆ ਗਿਆ, ਚੱਲ ਕੋਈ ਨਹੀਂ।
ਕੋਈ ਫਿਰ ਲੋ 2 ਮਿੰਟ ਬਾਅਦ।
ਲਓ, ਇਹ ਸਾਰੇ ਹੀ ਉੱਡਣ ਵਾਲੇ ਨੇ ਬਾਈ। ਕਿੰਨੇ ਕਿੰਨੇ ਇਹ? ਪੰਜ ਗਿਣੇ ਨਹੀਂ ਅਸੀਂ ਕਦੇ। 1, 2, 3, 3, 6, 3, 9, ਪਤਾ ਹੀ ਨਹੀਂ ਲੱਗਦਾ ਜਿਹਨੂੰ ਵਿੱਚ ਆ ਜਾਂਦੇ ਨੇ। ਚੱਲ ਕੋਈ ਨਹੀਂ, ਹੈਗੇ 15 ਕੁ ਤਾਂ ਹੋਣਗੇ। ਲੈ ਉੱਧਰ ਕਬੂਤਰੀਆਂ ਕੰਨੀ ਵੀ ਰੱਖ ਦਈਏ ਬਈ। ਜੀ ਬਾਈ, ਕਬੂਤਰੀਆਂ ਕੰਨੀ ਵੀ ਰੱਖ ਤੇ ਦਾਣੇ ਆਪਾਂ। ਇੱਕ ਟਰੇ ਸੱਚ ਹੋਰ ਰੱਖਣੀ ਪੈਣੀ, ਇੱਧਰ ਵੱਧ ਨੇ ਜਾਨਵਰ। ਛੋਟੀ ਜਿਹੀ ਟਰੇ ਨੂੰ ਨਹੀਂ, ਕਿੱਥੇ? ਇੱਥੇ ਹੀ ਆ।
ਆ ਪਈ ਆ।
ਲਿਆਓ ਵੀ ਰੱਖਦੇ ਆ।
ਜੀ ਇਹਨਾਂ ਨੂੰ ਪਾ ਦਈਏ ਬਾਈ ਬਦਾਮ ਆਪਾਂ। ਇਹ ਹੈਗੇ 6, ਤਿੰਨ ਜਾਨਵਰ ਇਹ 'ਚ ਨਵੇਂ ਛੱਡੇ ਨੇ, ਇੱਕੋ ਕਾਲੀਆਂ ਅੱਖਾਂ ਵਾਲੀ ਕੱਢਤੀ ਬਾਈ ਕਬੂਤਰੀ, ਆਂਡਾ ਧਰਨੇ ਵਾਲੀ ਤੀ ਉਹ ਤਾਂ ਕੱਢਤੀ, ਉਹਨੂੰ ਰੱਖ ਲਾਂਗੇ। ਬਾਕੀ ਉਹ ਹੈ ਵੀ ਆਪਣੇ ਕੋਲ ਘੱਟ ਤੀ ਉਹਦੇ ਨਾਲ ਦੇ, ਤਾਂ ਰੱਖ ਲਾਂਗੇ। ਲਿਆ ਵੀਰੇ ਇਹਨਾਂ ਨੂੰ ਬਦਾਮ ਛਿੱਲੀਏ। ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀਂ ਦਾਤਿਆ। ਲਿਆ ਕੱਢਾਂ ਪਹਿਲਾਂ ਭਰਾ। ਵਾਹਿਗੁਰੂ ਵਾਹਿਗੁਰੂ।
ਕੱਲ ਵੀ ਹੁੰਦੇ ਨਹੀਂ ਤਾਂ।
ਹਾਂ, ਭਿਉਂਤੇ ਸੀਗੇ ਬਦਾਮ 35, ਭਿਉਂਤੇ ਦੀ 40 ਦੇ, 35 ਤੋਂ 40 ਦੇ ਵਿੱਚ ਵਿੱਚ। 35 ਮੈਂ ਤਾਂ ਕਹਿੰਦਾ ਫਿਰ ਨੂਰ ਵੀ ਲਾ ਜਾਂਦੀ ਆ ਪੰਜ ਚਾਰ ਦਾ ਤਾਂ। ਲੈ ਇਹਨੂੰ ਇੰਨੇ ਕੁ ਪਾ ਦਈਏ ਬਾਈ, ਫਿਰ ਦੇਖਦੇ ਹਾਂ ਬਾਈ। ਛਿੱਲ ਲਈ ਤੀ ਇੰਨੇ ਕੁ ਤੇ ਬਾਕੀ ਬਾਅਦ ਚ ਕਵਾਂਗੇ। ਇਹਨੂੰ ਇਹ ਪਾ ਦਈਏ ਕੱਟ ਕੇ। ਲਓ ਵੀਰੇ ਕੱਟ ਤੇ ਪਾਈ ਇਹਨਾਂ ਨੂੰ ਕੱਢ ਕੇ। ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀ।
ਆਏ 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 ਪੁੱਤ।
ਵਾਹਿਗੁਰੂ ਸਤਿਨਾਮ।
ਆਏ ਆਏ।
ਲੈ ਪੁੱਤ ਖਾਓ। ਆ ਬਚੇ ਨਵੇਂ ਨੇ ਬਈ, ਇਹ 'ਚ ਵੀ ਲੱਗ ਜਾਣਗੇ। ਇੱਕ ਤਾਂ ਲੱਗ ਗਿਆ ਫੱਟੀ ਵਾਲਾ, ਦੂਆ ਵੀ ਲੱਗ ਗਿਆ।
ਵੀ ਤੋੜ ਗਿਆ।
ਹੂੰ। ਲੱਗ ਗਏ ਤੇ ਲੈ ਇੱਕ ਦਿਨ ਭੁੱਖਾ ਰੱਖਣ ਦੀ ਲੋੜ ਪਈ ਆ। ਲੈ ਬਾਈ ਜਾਨ ਛਿੱਲੀਏ ਬਾਈ, ਦੂਜੇ ਵੀ ਕਰਤੇ, ਇਹ ਵੀ ਕੱਟ ਦਈਏ। ਲਓ ਵੀਰੇ ਪਾ ਤੇ ਸੀ ਦੂਏ ਬਦਾਮ ਵੀ ਖਾ ਗਏ ਇਹ, ਤੇ ਇਹਨਾਂ ਨੂੰ ਕਣਕ ਪਾ ਦਈਏ।
ਆਏ ਆਏ ਆਏ।
ਬਚੇ ਯਾਰ ਖੰਡਾਉਂਦੇ ਬਾਹਲੇ ਨੇ ਇਹਨਾਂ ਨੂੰ, ਕੱਲ੍ਹ ਤੋਂ ਇੱਧਰ ਉਹ 'ਚ ਟਰੇ 'ਚ ਪਾਇਆ ਕਰਾਂਗੇ। ਲੈ ਪੁੱਤ ਖਾ ਲਓ ਕਣਕ ਓਏ।
ਲੱਗ।
ਹੂੰ, ਖਾ ਜਾਓ ਤੁਸੀਂ ਵੀ। ਲੈ ਗੱਬੇ ਨੂੰ ਕਰ ਦੇਵਾਂ, ਚੱਕੋ। ਲਓ ਜੀ, ਲਓ ਵੀਰੇ ਅੱਜ ਆਪਾਂ ਦਵਾਈ ਪਾਵਾਂਗੇ ਅਲਬੈਂਡਾਜ਼ੋਲ ਐਲਬੋਮਾਰ ਕੰਪਨੀ ਦੀ। ਇਹ ਅੱਧੀ ਸੀਸੀ ਇੱਕ ਦਿਨ ਮੈਂ ਅੱਗੇ ਪਾਤੀ ਤੀ ਤੇ ਅੱਜ 10 ਦਿਨਾਂ ਬਾਅਦ ਅੱਜ ਫੇਰ ਪਾਉਣ ਲੱਗਿਆ ਭਰਾ। ਸਾਰੇ ਕਬੂਤਰਾਂ ਨੂੰ ਪਾ ਦੇਣੀ ਆ, ਹਲਕੀ ਰੱਖ ਕੇ ਪਾਉਂਗਾ ਵੀਰੇ, ਤੇਜ਼ ਨਹੀਂ ਕਰਦੇ। ਆ ਜਾ ਅਗਲੇ। ਲਓ ਜੀ ਦੇਖ ਲਓ ਵੀਰੇ। ਲਿਆ ਬਈ ਰਲਾ ਲਈਏ ਮਾੜਾ ਜਿਹਾ। ਲੈ ਵੀਰੇ ਇੰਨੀ ਕੁ ਗਾੜ੍ਹੀ ਜਿਹੀ ਕਰਕੇ ਇਹਨੂੰ ਪਾ ਦਾਂਗੇ ਪਾਣੀ 'ਚ ਹੁਣ।
ਵਾਹਿਗੁਰੂ ਸਤਿਨਾਮ ਮਾਲਕਾ ਭਲੀ।